ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ? ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਤੁਹਾਡੇ ਨਾਲ ਡੂੰਘੀਆਂ ਗੱਲਾਂ ਕਰਾਂਗੇ, ਕਿਉਂਕਿ ਮੇਰੇ ਕੋਲੇ ਅੱਜ ਟਾਈਮ ਹੈਗਾ। ਹਜੇ ਮੇਰੇ ਕੋਲ ਅੱਧਾ ਘੰਟਾ ਪਿਆ ਸੀਗਾ ਤੇ ਮੇਰੇ ਮਨ 'ਚ ਬੜੀਆਂ ਹੀ ਗੱਲਾਂ ਉੱਠ ਰਹੀਆਂ ਸੀਗੀਆਂ ਭੈਣਾਂ ਨੂੰ ਲੈ ਕੇ। ਬੜੇ ਦਿਨਾਂ ਤੋਂ ਮੈਂ ਉਸ ਤਰ੍ਹਾਂ ਦੀ ਕੋਈ ਵੀਡੀਓ ਨਹੀਂ ਪਾਈ ਕਿ ਮੈਂ ਭੈਣਾਂ ਨੂੰ ਮੋਟੀਵੇਟ ਕਰ ਸਕਾਂ। ਠੀਕ ਹੈ ਜੀ, ਕੁਛ ਤਾਂ ਮੇਰਾ ਸਕੈਜੂਅਲ ਹੀ ਇਹੋ ਜਿਹਾ ਜੀ, ਤੁਹਾਨੂੰ ਪਤਾ ਹੀ ਆ, ਹੁਣ ਸਾਰੀਆਂ ਭੈਣਾਂ ਨੂੰ ਮੇਰੇ ਬਾਰੇ ਪਤਾ ਹੈ, ਹਨਾ। ਤੇ ਲਓ ਪਹਿਲਾਂ ਸ਼ੁਰੂ ਕਰਦੇ ਹਾਂ ਆਪਾਂ। ਪਹਿਲਾਂ ਤੁਸੀਂ ਮੇਰੇ ਵਾਲ ਦੇਖੋ। ਇਹ ਵਾਲ ਆ ਜਿਹੜੇ ਮੈਂ 3 ਦਿਨਾਂ ਤੋਂ ਫਰੰਟ ਤੋਂ ਖੋਲੇ ਨਹੀਂ ਹੈਗੇ। ਦੇਖੋ ਕਿੰਨਾ ਸੌਖਾ ਕੰਮ ਹੈ, ਪਿੱਛੋਂ ਪਿੱਛੋਂ ਵਾਹ ਲੈਣੀ ਆ, ਖੋਲ ਕੇ ਇੱਥੇ ਸੂਈ ਲਾਈ, ਇੱਥੇ ਸੂਈ ਲਾਈ ਤੇ ਗੁੱਤ ਕਰੀ ਤੇ ਪਾ ਜਾਣੀ ਆ। ਠੀਕ ਹੈ। ਲਓ ਜੀ, ਅੱਜ ਆਪਾਂ ਗੱਲ ਕਰਦੇ ਹਾਂ ਤੁਹਾਡੇ ਨਾਲ। ਮਾਈਕ ਆਪਣੇ ਜਿਹੜੇ ਉਹ ਚਾਰਜ ਨਹੀਂ ਹੋਏ, ਪਰ ਫਿਰ ਆਪਣਾ ਟਾਈਮ ਹੋ ਜਾਊਗਾ ਸਕੂਲ ਜਾਣ ਦਾ, ਇਸ ਕਰਕੇ ਮੈਂ ਇਦਾਂ ਹੀ ਗੱਲ ਕਰੂੰਗੀ ਤੁਹਾਡੇ ਨਾਲ। ਤੇ ਮੈਂ ਨਾ ਤੁਹਾਡੇ ਨਾਲ ਐਂ ਗੱਲ ਕਰਨੀ ਸੀ ਕਿ ਮੈਂ ਦੇਖਿਆ ਕਿ ਮੈਂ ਅੱਜ ਤੁਹਾਡੇ ਨਾਲ ਇਹ ਗੱਲ ਕਰਨੀ ਸੀ ਕਿ ਰਾਤ ਨਾ ਮੈਨੂੰ ਇੱਕ ਭੈਣ ਦੀ ਕਾਲ ਆਈ ਸੀਗੀ ਖੰਨੇ ਤੋਂ। ਨਾਮ ਭੁੱਲ ਗਈ ਭੈਣ ਦਾ ਮੈਂ ਕੀ ਦੱਸਿਆ ਸੀ ਉਹਨਾਂ ਨੇ, ਮੈਨੂੰ ਬਿਲਕੁਲ ਹੀ ਨਹੀਂ ਯਾਦ ਹੈਗਾ, ਕਿਉਂਕਿ ਬਹੁਤ ਸਾਰੇ ਫੋਨ ਆਉਂਦੇ ਰਹਿੰਦੇ ਨੇ, ਕਈ ਵਾਰੀ ਜਿਹੜਾ ਨਾਮ ਹੈਗਾ ਉਹ ਦਿਮਾਗ 'ਚੋਂ ਸਕਿਪ ਹੋ ਜਾਂਦਾ। ਤੇ ਖੰਨੇ ਤੋਂ ਸੀ ਤੇ ਉਹਨਾਂ ਦਾ ਪਿੰਡ ਸੀਗਾ ਮਲੇਰਕੋਟਲੇ ਦੇ ਕੋਲੇ ਗੁਆਰਾ। ਮੇਰੇ ਮੂੰਹ 'ਚ ਦਵਾਈ ਹੈ ਜੀ। ਪਿੰਡ ਸੀਗਾ ਜੀ ਉਹਨਾਂ ਦਾ ਗਵਾਰਾ ਮਲੇਰਕੋਟਲੇ ਕੋਲੇ। ਤੇ ਉਹ ਕਹਿੰਦੇ ਵੀ ਮੈਨੂੰ ਇੱਕ ਅਟੈਚਮੈਂਟ ਜੀ ਹੋ ਗਈ ਤੁਹਾਡੇ ਨਾਲ, ਕਿਉਂਕਿ ਤੁਸੀਂ ਮਲੇਰਕੋਟਲੇ ਰਹਿ ਕੇ ਆਏ ਹੋ, ਮੈਂ ਤੁਹਾਡੀਆਂ ਵੀਡੀਓਜ਼ ਦੇਖੀਆਂ ਤੇ ਮੈਨੂੰ ਬਹੁਤ ਅੱਛਾ ਲੱਗਿਆ, ਮੇਰਾ ਦਿਲ ਕੀਤਾ ਕਿ ਮੈਂ ਗੱਲ ਕਰਾਂ। ਔਰ ਉਹ ਭੈਣ ਨੇ ਕਿਹਾ, ਕਹਿੰਦੇ ਮੈਂ ਨਾ ਕਹਿੰਦੇ ਦੇਖਦੀ ਹੁੰਨੀ ਆ ਵੀ ਤੁਹਾਡਾ ਸਬਰ ਦੇਖ ਕੇ ਸ਼ਾਇਦ ਪਰਮਾਤਮਾ ਨੂੰ ਲੱਗਦਾ ਹੋਊਗਾ ਕਿ ਮੈਂ ਆਦੇਸ਼ ਦੇ ਪਾਪਾ ਨੂੰ ਲਿਜਾ ਕੇ ਗਲਤੀ ਕਰ ਲਈ। ਭੈਣੇ, ਗਲਤੀ ਪਰਮਾਤਮਾ ਨਹੀਂ ਕਰਦਾ, ਉਹ ਬਹੁਤ ਵੱਡੀ ਤਾਕਤ ਹੈ, ਉਹ ਗਲਤੀ ਨਹੀਂ ਕਰਦਾ। ਪਰ ਮੈਂ ਉਹਦੀ ਸ਼ੁਕਰਗੁਜ਼ਾਰ ਹਾਂ ਕਿ ਉਹ ਜਿਹੜੇ ਪਿਛਲੇ ਆ ਉਹਨਾਂ ਨੂੰ ਸਾਂਭਦਾ ਜ਼ਰੂਰ ਹੈ ਤੇ ਉਹਨਾਂ ਨੇ ਮੈਨੂੰ ਇੰਨੀ ਜ਼ਿਆਦਾ ਤਾਕਤ ਦਿੱਤੀ ਹੈ, ਇੰਨੀ ਜ਼ਿਆਦਾ ਹਿੰਮਤ ਦਿੱਤੀ ਹੈ ਤੇ ਸਭ ਤੋਂ ਵੱਡੀ ਗੱਲ ਕਿ ਮੈਨੂੰ ਇੰਨਾ ਜ਼ਿਆਦਾ ਕੰਮ ਦਿੱਤਾ ਹੈ।
ਇਹ ਉਹਦੀ ਬਖਸ਼ਿਸ਼ ਹੈ ਕਿ ਉਹਨੇ ਮੈਨੂੰ ਪਿੱਛੋਂ ਸੰਭਾਲਿਆ। ਉਹਨੇ ਸਿਰਫ ਆਦੇਸ਼ ਦੇ ਪਾਪਾ ਨੂੰ ਲਿਜਾ ਕੇ ਪੱਲਾ ਨਹੀਂ ਝਾੜਿਆ, ਉਹਨਾਂ ਨੇ ਪਿੱਛੋਂ ਮੈਨੂੰ ਬਹੁਤ ਸੰਭਾਲਿਆ। ਤੇ ਦੂਜੀ ਗੱਲ ਇਹ ਕਿ ਇਹ ਰੂਹਾਂ ਦੇ ਰਿਸ਼ਤੇ ਹੁੰਦੇ ਨੇ। ਮੇਰਾ ਤਾਂ ਰਿਸ਼ਤਾ ਆਦੇਸ਼ ਦੇ ਪਾਪਾ ਨਾਲ ਰੂਹ ਦਾ ਰਿਸ਼ਤਾ ਹੈ, ਮੈਂ ਰੂਹ ਤੋਂ ਜੁੜੀ ਵੀ ਹਾਂ ਉਹਨਾਂ ਨਾਲ। ਇਹ ਨਹੀਂ ਹੈ ਕਿ ਜੇ ਉਹ ਮੈਨੂੰ ਸਰੀਰਕ ਰੂਪ 'ਚ ਦਿਖਦੇ ਨਹੀਂ ਹੈਗੇ ਤੇ ਮੈਂ ਸਮਝ ਲਿਆ ਕਿ ਉਹ ਨਹੀਂ ਹੈਗੇ। ਮੈਂ ਬਿਲਕੁਲ ਇਸ ਤਰ੍ਹਾਂ ਨਹੀਂ ਸਮਝ ਸਕਦੀ। ਚਾਹੇ ਉਹ ਨਹੀਂ ਹੈਗੇ ਪਰ ਮੇਰੇ ਲਈ ਹੈਗੇ ਆ। ਸਰੀਰਕ ਰੂਪ ਵਿੱਚ ਉਹ ਲੋਕਾਂ ਲਈ ਗਏ ਨੇ, ਠੀਕ ਹੈ ਜੀ, ਪਰ ਉਹ ਮੇਰੇ ਲਈ ਨਹੀਂ ਗਏ ਹੈਗੇ। ਜੇ ਮੈਂ ਵਾਹਿਗੁਰੂ ਤੇ ਇੰਨਾ ਵਿਸ਼ਵਾਸ ਕਰਦੀ ਹਾਂ ਜਿਹੜਾ ਆਪਾਂ ਨੂੰ ਦਿਖਾਈ ਨਹੀਂ ਦਿੰਦਾ, ਫਿਰ ਮੈਂ ਆਦੇਸ਼ ਦੇ ਪਾਪਾ ਨੂੰ ਕਿਵੇਂ ਮੰਨ ਲਾਂ ਕਿ ਉਹ ਨਹੀਂ ਹੈਗੇ ਮੇਰੇ ਕੋਲ, ਭਾਵੇਂ ਉਹ ਦਿਖਾਈ ਨਹੀਂ ਦਿੰਦੇ, ਠੀਕ ਹੈ ਜੀ। ਸੋ ਇਹ ਰਿਸ਼ਤਾ ਜਿਹੜਾ ਇਹ ਕਦੇ ਖਤਮ ਹੋਣ ਵਾਲਾ ਨਹੀਂ ਹੁੰਦਾ। ਵੈਸੇ ਪਤੀ ਪਤਨੀ ਦਾ ਰਿਸ਼ਤਾ ਜਿਹੜਾ ਉਹ ਰੂਹ ਦੇ ਰਿਸ਼ਤੇ ਹੁੰਦੇ ਨੇ, ਇਹ ਕਦੇ ਖਤਮ ਨਹੀਂ ਹੁੰਦੇ ਹੈਗੇ। ਜਿਹੜੀਆਂ ਭੈਣਾਂ ਇਹ ਮੰਨ ਲੈਣਗੀਆਂ ਉਹ ਜ਼ਰੂਰ ਉੱਠਣ ਦੀ ਹਿੰਮਤ ਕਰਨਗੀਆਂ। ਜੇ ਸਾਡੇ ਰੂਹਾਂ ਦੇ ਰਿਸ਼ਤੇ ਨੇ ਤਾਂ ਰੂਹ ਕਿਤੇ ਵੀ ਛੱਡ ਕੇ ਨਹੀਂ ਜਾਂਦੀ। ਮੈਨੂੰ ਇਹ ਪਤਾ ਕਿ ਰੂਹ ਕਦੇ ਨਹੀਂ ਮਰਦੀ ਹੈਗੀ। ਉਹ ਸਰੀਰ ਮਰਦੇ ਨੇ ਜੀ ਆਪਣੇ, ਇਹ ਗਿਲਾਫ ਚੜ੍ਹੇ ਹੋਏ ਨੇ, ਇਹ ਮਰਦੇ ਨੇ, ਰੂਹਾਂ ਕਦੇ ਨਹੀਂ ਮਰਦੀਆਂ। ਰੂਹਾਂ ਹਮੇਸ਼ਾ ਜਿੰਦਾ ਰਹਿੰਦੀਆਂ ਨੇ, ਜੇ ਅਸੀਂ ਮੰਨ ਕੇ ਚੱਲੀਏ ਕਿ ਜਿੰਦਾ ਰਹਿੰਦੀਆਂ ਨੇ ਤਾਂ ਰਹਿੰਦੀਆਂ ਨੇ, ਠੀਕ ਹੈ ਜੀ। ਤੇ ਬਾਕੀ ਗੱਲ ਇਹ ਹੈਗੀ ਆ ਕਿ ਬੇਸ਼ੱਕ ਉਹ ਦਿਖਾਈ ਨਹੀਂ ਦਿੰਦੇ, ਪਰ ਉਹ ਰੂਹ ਉਹਨਾਂ ਦੀ ਮੇਰੇ ਅੰਦਰ ਹੈ ਔਰ ਮੈਨੂੰ ਉਹਨਾਂ ਨੇ ਬਹੁਤ ਸਾਰੇ ਜ਼ਿੰਮੇਵਾਰੀਆਂ ਛੱਡ ਕੇ ਮੇਰੇ ਤੇ ਗਏ ਨੇ, ਤੇ ਜੇ ਮੈਂ ਉਹਦੇ ਤੋਂ ਕੰਨੀ ਕਤਰਾਉਂਗੀ ਤਾਂ ਇਹ ਮੇਰੀ ਬਹੁਤ ਵੱਡੀ ਗਲਤੀ ਹੋਊਗੀ, ਇਹ ਮੇਰੀ ਬਲੰਡਰ ਮਿਸਟੇਕ ਹੋਊਗੀ, ਠੀਕ ਹੈ ਜੀ, ਗੁਨਾਹ ਹੋਊਗਾ, ਇਹ ਗਲਤੀ ਨਹੀਂ ਹੋਊਗੀ। ਇਸ ਲਈ ਮੈਂ ਉਹਨਾਂ ਦੇ ਛੱਡੇ ਹੋਏ ਕੰਮਾਂ ਤੋਂ, ਉਹਨਾਂ ਦੀਆਂ ਦਿੱਤੀਆਂ ਹੋਈਆਂ ਜ਼ਿੰਮੇਵਾਰੀਆਂ ਤੋਂ ਭੱਜ ਨਹੀਂ ਸਕਦੀ। ਤੇ ਮੈਂ ਉਹਨਾਂ ਨੂੰ ਹਮੇਸ਼ਾ ਅੱਗੇ ਵੀ ਦੱਸਦੀ ਹੁੰਦੀ ਹਾਂ, ਮੈਂ ਨਾਲ ਲੈ ਕੇ ਚੱਲਦੀ ਹਾਂ ਔਰ ਮੇਰੇ ਰੂਹ 'ਚ ਨੇ ਉਹ। ਤੇ ਨਹੀਂ ਤਾਂ ਅਦਰਵਾਈਜ਼ ਮੈਂ ਇੰਨੀ ਹਿੰਮਤੀ ਨਹੀਂ ਸੀਗੀ। ਉਹ ਬਹੁਤ ਬੋਲਡ ਸੀਗੇ, ਬਹੁਤ ਸਟਰੋਂਗ ਸੀਗੇ, ਪਰ ਮੈਂ ਇੰਨੀ ਹਿੰਮਤੀ ਨਹੀਂ ਸੀਗੀ। ਮੈਂ ਅੱਗੇ ਵੀ ਦੱਸਿਆ ਕਿ ਮੈਂ ਬਹੁਤ ਨਿਕੰਮੀ ਸੀ। ਮੈਂ ਕੋਈ ਇਸ ਤਰ੍ਹਾਂ ਦੇ ਕੰਮ ਹੈ ਜਿਹੜੇ ਉਹ ਬਲੌਗ ਬਣਾਉਣਾ, ਕੱਪੜੇ ਦਾ ਕੰਮ ਕਰਨਾ, ਮੈਂ ਕਦੇ ਸੋਚ ਵੀ ਨਹੀਂ ਸਕਦੀ ਸੀ। ਤੇ ਹੁਣ ਜੇ ਮੈਂ ਸਾਰੇ ਕੰਮ ਕਰ ਰਹੀ ਹਾਂ, ਉਹ ਇਸ ਕਰਕੇ ਕਿ ਹੁਣ ਉਹ ਮੇਰੀ ਤਾਕਤ ਬਣੇ ਹੋਏ ਨੇ, ਉਹ ਮੇਰੀ ਹਿੰਮਤ ਬਣੇ ਹੋਏ ਨੇ ਔਰ ਪਰਮਾਤਮਾ ਨੇ ਇਹ ਬਖਸ਼ਿਸ਼ ਮੇਰੇ ਤੇ ਕੀਤੀ ਹੈ, ਠੀਕ ਹੈ, ਕਿਉਂਕਿ ਮੈਂ ਅੰਨ੍ਹਾ ਵਿਸ਼ਵਾਸ ਕਰਦੀ ਹਾਂ ਵਾਹਿਗੁਰੂ 'ਚ ਤੇ ਮੈਂ ਅੱਜ ਤੱਕ ਉਹਨੂੰ ਕਦੇ ਉਲਾਂਭਾ ਨਹੀਂ ਦਿੱਤਾ, ਕਦੀ ਵੀ ਉਲਾਂਭਾ ਨਹੀਂ ਦਿੱਤਾ, ਸਗੋਂ ਉਹਦਾ thanks ਕੀਤਾ ਕਿ ਜੇ ਉਹ ਉਹਨਾਂ ਨੂੰ ਲੈ ਕੇ ਗਏ ਨੇ ਤਾਂ ਉਹਨਾਂ ਨੇ ਮੇਰਾ ਪਿੱਛੋਂ ਬਹੁਤ ਜ਼ਿਆਦਾ ਖਿਆਲ ਰੱਖਿਆ, ਬਹੁਤ ਜ਼ਿਆਦਾ ਖਿਆਲ ਰੱਖਿਆ। ਸੋ ਜਿਹੜੀ ਜ਼ਿੰਮੇਵਾਰੀ ਮੈਨੂੰ ਆਦੇਸ਼ ਦੇ ਪਾਪਾ ਨੇ ਦਿੱਤੀ ਹੈ ਉਹ ਮੈਂ ਨਿਭਾਉਂਗੀ, ਬਖੂਬੀ ਨਿਭਾਉਂਗੀ। ਉਹਨੂੰ ਨਿਭਾਉਣ ਦੇ ਵਿੱਚ ਮੈਨੂੰ ਕੋਈ ਰੋਕ ਨਹੀਂ ਸਕਦਾ ਜੇ ਵਾਹਿਗੁਰੂ ਨੇ ਮੇਰਾ ਸਾਥ ਦਿੱਤਾ ਤਾਂ। ਬਸ ਇਹੀ ਹੈ ਕਿ ਪਰਮਾਤਮਾ ਮੈਨੂੰ ਇੱਦਾਂ ਹੀ ਹਿੰਮਤ, ਸਬਰ ਤੇ ਤਾਕਤ ਦੇ ਕੇ ਰੱਖੇ ਤੇ ਮੈਂ ਇਸੇ ਤਰ੍ਹਾਂ ਹੀ ਆਪਣੀ ਜ਼ਿੰਦਗੀ ਹੈ ਜਿਹੜੀ ਉਹ ਤੇਜ਼ੀ ਨਾਲ ਲੰਘਾਉਂਦੀ ਜਾਵਾਂ। ਹੁਣ ਮੇਰੀ ਲਾਈਫ ਹੈ ਜਿਹੜੀ ਬਹੁਤ ਫਾਸਟਲੀ ਲੰਘ ਰਹੀ ਹੈ, ਮੈਨੂੰ ਪਤਾ ਨਹੀਂ ਲੱਗਦਾ ਕਦੋਂ ਦਿਨ ਚੜ੍ਹਿਆ, ਕਦੋਂ ਰਾਤ ਪੈ ਗਈ, ਕਿਉਂਕਿ ਮੈਂ ਬਿਜ਼ੀ ਬਹੁਤ ਜ਼ਿਆਦਾ ਰਹਿੰਦੀ ਹਾਂ। ਕਈ ਵਾਰੀ ਭੈਣਾਂ ਦੇ ਫੋਨ ਆ ਜਿਹੜੇ ਮੇਰੇ ਤੋਂ ਸ਼ਾਇਦ ਨਹੀਂ ਚੱਕੇ ਜਾਂਦੇ, ਜਾਂ ਮੈਂ ਉਸ ਟਾਈਮ ਫੋਨ ਦੇ ਕੋਲ ਨਹੀਂ ਹੁੰਦੀ, ਬੀਬੀ ਚੱਕ ਲੈਂਦੀ ਹੈ, ਤੇ ਉਹਦੇ ਲਈ ਆਪਾਂ ਮਾਫੀ ਚਾਹੁੰਦੇ ਹਾਂ ਜੇ ਕੋਈ ਭੈਣ ਨਾਲ ਮੇਰੀ ਗੱਲ ਨਹੀਂ ਹੋ ਪਾਈ। ਤੇ ਜਿਹੜੀਆਂ ਭੈਣਾਂ ਡਿੱਗੀਆਂ, ਟੁੱਟੀਆਂ, ਢਹੀਆਂ ਹੋਈਆਂ ਨੇ, ਪਲੀਜ਼ ਉਹ ਆਪਣੇ ਹਸਬੈਂਡ ਨੂੰ ਇਹ ਨਾ ਸੋਚੋ ਕਿ ਉਹ ਗਏ ਨੇ। ਉਹਨਾਂ ਨਾਲ ਤੁਹਾਡੇ ਰੂਹਾਂ ਦੇ ਰਿਸ਼ਤੇ ਨੇ, ਰੂਹਾਂ ਕਦੇ ਨਹੀਂ ਜਾਂਦੀਆਂ। ਸੋ ਉਹ ਤੁਹਾਡੇ ਨਾਲ ਨੇ ਤੇ ਉਹਨਾਂ ਦੇ ਬੱਚਿਆਂ ਨੂੰ ਸੰਭਾਲੋ ਹਿੰਮਤ ਦੇ ਨਾਲ। ਜੇ ਇਸ ਤਰ੍ਹਾਂ ਕਰੋਗੇ ਤਾਂ ਬੱਚਿਆਂ ਨੇ ਤਾਂ ਬਹੁਤ ਵੱਡਾ ਘਾਟਾ ਪਹਿਲਾਂ ਖਾਇਆ ਹੀ ਹੋਇਆ, ਔਰ ਦੂਜਾ ਘਾਟਾ ਉਹ ਆਪਣੀ ਮਾਂ ਦੇ ਹੁੰਦਿਆਂ ਖਾ ਰਹੇ ਨੇ। ਠੀਕ ਹੈ ਜੀ, ਇੱਕ ਘਾਟਾ ਤਾਂ ਉਹਨਾਂ ਦੇ ਪਿਓ ਦੇ ਜਾਣ ਕਰਕੇ ਉਹਨਾਂ ਨੂੰ ਪਿਆ ਹੀ ਪਿਆ, ਤੇ ਦੂਜਾ ਘਾਟਾ ਉਹਨਾਂ ਦੀ ਮਾਂ ਹੁੰਦਿਆਂ ਸੁੰਦਿਆਂ ਜੇ ਉਹਨਾਂ ਨੂੰ ਖੁਸ਼ ਨਹੀਂ ਰੱਖ ਰਹੀ, ਘਰ ਦਾ ਮਾਹੌਲ ਖੁਸ਼ ਨਹੀਂ ਰੱਖ ਰਹੀ, ਤਾਂ ਫਿਰ ਉਹ ਮਾਂ ਦੇ ਹੁੰਦਿਆਂ ਵੀ ਬਹੁਤ ਵੱਡਾ ਹੋਰ ਵੀ ਘਾਟਾ ਖਾ ਰਹੇ ਨੇ। ਸੋ ਬੱਚੇ ਹੈ ਨਾ ਜਿਹੜੇ, ਜਦੋਂ ਪੇਰੈਂਟਸ ਦੇ ਵਿੱਚੋਂ ਇੱਕ ਚਲਾ ਜਾਂਦਾ ਤਾਂ ਬੱਚੇ ਦੂਜੇ ਦੇ ਮੂੰਹ ਵੱਲ ਦੇਖਦੇ ਨੇ। ਬੱਚਿਆਂ ਨੂੰ ਬਹੁਤ ਜ਼ਿਆਦਾ ਤਕਲੀਫ ਹੁੰਦੀ ਹੈ ਵੀ ਉਹਨਾਂ ਦੀ ਮਾਂ ਉਦਾਸ ਹੈ, ਜਾਂ ਜੇ ਮਾਂ ਨਹੀਂ ਹੈਗੀ ਤਾਂ ਉਹਨਾਂ ਦਾ ਫਾਦਰ ਉਦਾਸ ਹੈ। ਸੋ ਉਹਨਾਂ ਦੀ ਤਕਲੀਫ ਦੇ ਵਿੱਚ ਆਪਾਂ ਹੋਰ ਵਾਧਾ ਨਾ ਕਰੀਏ, ਠੀਕ ਹੈ ਜੀ, ਤੇ ਉਹਨਾਂ ਦੀ ਤਕਲੀਫ ਨੂੰ, ਉਹਨਾਂ ਦੇ ਜ਼ਖਮਾਂ ਨੂੰ ਘਟਾਉਣ ਦੀ ਕੋਸ਼ਿਸ਼ ਕਰੀਏ। ਤੇ ਮੇਰਾ ਬਸ ਇਹੀ ਕਹਿਣਾ ਸੀਗਾ, ਬੜੇ ਦਿਨਾਂ ਤੋਂ ਮੈਂ ਤੁਹਾਡੇ ਨਾਲ ਇਸ ਤਰੀਕੇ ਦੀ ਗੱਲਬਾਤ ਹੈ ਜਿਹੜੀ ਉਹ ਨਹੀਂ ਕਰ ਪਾਈ ਸੀਗੀ, ਕਿਉਂਕਿ ਮੇਰਾ ਜਿਹੜਾ ਰੂਟੀਨ ਹੈਗਾ ਬਹੁਤ ਬਿਜ਼ੀ ਹੈਗਾ, ਤੇ ਮੈਂ ਜਿਸ ਤਰ੍ਹਾਂ ਦਾ ਵੀ ਮੇਰੇ ਤੋਂ ਮੈਨੇਜ ਹੋ ਪਾਉਂਦਾ ਮੈਂ ਉਸ ਤਰ੍ਹਾਂ ਦੀਆਂ ਵੀਡੀਓਜ਼ ਤੁਹਾਡੇ ਲਈ ਲੈ ਕੇ ਆਉਣੀ ਆ। ਤੁਸੀਂ ਇਹ ਬਿਲਕੁਲ ਨਾ ਸੋਚਿਆ ਕਰੋ ਕਿ ਉਹ ਨਹੀਂ ਹੈਗੀ। ਸਾਰੀਆਂ ਭੈਣਾਂ ਜਿਨ੍ਹਾਂ ਦੇ ਇਹ ਹਸਬੈਂਡ ਆ ਜਿਹੜੇ ਛੱਡ ਕੇ ਚਲੇ ਗਏ ਨੇ, ਉਹ ਲੋਕਾਂ ਲਈ ਗਏ ਨੇ। ਮੈਂ ਪਹਿਲਾਂ ਵੀ ਕਹਿੰਦੀ ਹੁੰਦੀ ਹਾਂ, ਲੋਕਾਂ ਲਈ ਗਏ ਨੇ, ਤੁਹਾਡੇ ਲਈ ਨਹੀਂ ਗਏ। ਤੁਸੀਂ ਉਹਨਾਂ ਨੂੰ ਜਿੰਦਾ ਰੱਖਣਾ ਹੈ, ਤੁਸੀਂ ਕੋਸ਼ਿਸ਼ ਕਰੋ ਉਹਨਾਂ ਨੂੰ ਜਿੰਦਾ ਰੱਖਣ ਦੀ, ਤੁਸੀਂ ਕੋਸ਼ਿਸ਼ ਕਰੋ ਉਹਨਾਂ ਦੇ ਛੱਡੇ ਕੰਮਾਂ ਨੂੰ ਅੱਗੇ ਲੈ ਕੇ ਜਾਣ ਦੀ, ਠੀਕ ਹੈ ਜੀ, ਨਾ ਕਿ ਉਹਨਾਂ ਦੇ ਪਿੱਛੋਂ ਬੈੱਡ ਤੇ ਲੇਟ ਜਾਓ ਕਿ ਮੈਂ ਨਹੀਂ ਉੱਠ ਪਾਉਂਦੀ ਹੈਗੀ। ਇਹ ਦੁਨੀਆ ਨੇ ਤੁਹਾਨੂੰ ਕੁਛ ਨਹੀਂ ਦੇਣਾ। ਮੈਂ ਤਾਂ ਦੁਨੀਆ ਦੀ ਪਰਵਾਹ ਬਿਲਕੁਲ ਹੀ ਛੱਡੀ ਹੋਈ ਹੈ, ਤੁਸੀਂ ਮੈਨੂੰ ਦੇਖਦੇ ਹੀ ਹੋ ਹਨਾ, ਮੇਰੀ ਆਪਣੀ ਲਾਈਫ ਹੈ, ਮੇਰਾ ਆਪਣਾ ਸਟਾਈਲ ਹੈ। ਜਦੋਂ ਤੁਸੀਂ ਇਸ ਤਰ੍ਹਾਂ ਦੀ ਸਿਚੁਏਸ਼ਨ ਦੇ ਵਿੱਚ ਹੁੰਦੇ ਹੋ ਨਾ, ਉਦੋਂ ਤੁਹਾਨੂੰ ਪਤਾ ਹੁੰਦਾ ਕਿ ਤੁਸੀਂ ਕਿਸ ਤਰ੍ਹਾਂ ਮੈਨੇਜ ਕਰਨਾ ਹੈ, ਤੁਹਾਡੀ ਲਾਈਫ ਹੈ ਜਿਹੜੀ ਉਹ ਕਿਸ ਤਰ੍ਹਾਂ ਈਜ਼ੀ ਹੋ ਸਕਦੀ ਹੈ। ਦੂਜਿਆਂ ਨੂੰ ਨਹੀਂ ਪਤਾ ਹੁੰਦਾ, ਦੂਜੇ ਤਾਂ ਸਿਰਫ ਆਪਦੀ ਜੱਜਮੈਂਟ ਦਿੰਦੇ ਹੁੰਦੇ ਨੇ, ਕਿਉਂਕਿ ਉਹਨਾਂ ਨੂੰ ਇਹਨਾਂ ਤਕਲੀਫਾਂ ਦਾ ਪਤਾ ਨਹੀਂ ਹੁੰਦਾ। ਸੋ ਪਰਮਾਤਮਾ ਕਿਸੇ ਨੂੰ ਇਸ ਤਰ੍ਹਾਂ ਦੀਆਂ ਤਕਲੀਫਾਂ ਦੇ ਵਿੱਚੋਂ ਨਾ ਲੰਘਾਵੇ। ਤੇ ਚਲੋ ਜੇ ਇਨਸਾਨਾਂ 'ਤੇ ਹੀ ਪੈਂਦੀਆਂ ਨੇ ਤਕਲੀਫਾਂ ਜੀ, ਸੋ ਜੇ ਪੈ ਵੀ ਗਈ ਹੈ ਤਾਂ ਇਹਦੇ ਵਿੱਚੋਂ ਬੋਲਡਲੀ ਨਿਕਲਣਾ ਹੈ ਆਪਾਂ। ਇਸ ਕਰਕੇ ਮੰਜਾ ਨਾ ਮੱਲੋ, ਉੱਠੋ, ਹਿੰਮਤ ਕਰੋ, ਉਹਨਾਂ ਦੇ ਛੱਡੇ ਕੰਮਾਂ ਨੂੰ ਸੰਭਾਲੋ। ਦੂਜਿਆਂ ਦਾ ਕੰਮ ਤਾਂ ਸਿਰਫ ਇੰਨਾ ਹੀ ਹੈ ਕਿ ਬਹੁਤ ਔਖਾ ਬਈ, ਹਾਂ ਬੰਦਾ ਚਲਿਆ ਜਾਵੇ, ਬੁੜੀ ਦੇ ਕੋਈ ਜੂਨ ਨਹੀਂ ਹੁੰਦੀ। ਕਿਉਂ ਨਹੀਂ ਹੁੰਦੀ ਹੈਗੀ ਜੂਨ? ਇਹ ਤੁਸੀਂ ਜਿਹੜੀਆਂ ਖੁਦ ਲੇਡੀਜ਼ ਇਹੋ ਜਿਹੀਆਂ ਉਹ ਖੁਦ ਵੀ ਕਹੀ ਜਾਂਦੀਆਂ ਨੇ। ਤੇ ਤੁਸੀਂ ਪਲੀਜ਼ ਹਿੰਮਤ ਰੱਖਿਆ ਕਰੋ, ਇੱਦਾਂ ਢੇਰੀ ਢਾਹ ਕੇ ਨਾ ਬੈਠੋ ਤੇ ਆਪਣੇ ਕੰਮਾਂ 'ਤੇ ਲੱਗੋ। ਸੋਚੋ ਕਿ ਅਸੀਂ ਆਪਦੇ ਆਪ ਨੂੰ ਹੋਰ ਕੰਮਾਂ ਦੇ ਵਿੱਚ ਕਿਵੇਂ ਰੁਝਾ ਕੇ ਰੱਖਣਾ। ਜਦੋਂ ਤੁਸੀਂ ਤਕਲੀਫ ਦੇ ਵਿੱਚ ਹੁੰਦੇ ਹੋ, ਕਿਸੇ ਚਿੰਤਾ 'ਚ ਹੁੰਦੇ ਹੋ ਨਾ, ਤੇ ਉਦੋਂ ਆਪਦਾ ਮਾਈਂਡ ਆ ਜਿਹੜਾ ਦੂਜੇ ਪਾਸੇ ਲਾਉਣਾ ਹੁੰਦਾ। ਜੇ ਹੁਣ ਇੱਕ ਪਾਸੇ ਹੀ ਲਾਈ ਰੱਖਾਂਗੇ, ਉਹ ਚਲੇ ਗਏ, ਉਹ ਚਲੇ ਗਏ, ਉਹ ਵਾਪਸ ਤਾਂ ਇੱਦਾਂ ਨਹੀਂ ਆਉਣਗੇ। ਤੁਸੀਂ ਆਪਣੀ ਲਾਈਫ ਹੈ ਜਿਹੜੀ ਉਹ ਵੀ ਖਰਾਬ ਕਰ ਰਹੇ ਹੋ, ਤੁਹਾਡਾ ਸਰੀਰ ਆ ਖਰਾਬ ਹੋ ਰਿਹਾ, ਤੁਹਾਨੂੰ ਬਿਮਾਰੀਆਂ ਲੱਗਣਗੀਆਂ ਇਹਨਾਂ ਟੈਨਸ਼ਨਾਂ ਨਾਲ, ਇਹਨਾਂ ਸਟ੍ਰੈਸ ਦੇ ਨਾਲ। ਅਗਰ ਤੁਸੀਂ ਕੋਈ ਕੰਮ ਕਰਦੇ ਹੋ, ਤੁਹਾਨੂੰ ਥੋੜ੍ਹਾ ਜਿਹਾ ਹੌਸਲਾ ਮਿਲੂਗਾ ਕਿ ਮੈਂ ਕੁਛ ਕਰ ਰਹੀ ਹਾਂ ਉਹਨਾਂ ਤੋਂ ਪਿੱਛੋਂ, ਔਰ ਤੁਹਾਨੂੰ ਅੱਛਾ ਫੀਲ ਹੋਊਗਾ। ਸੋ ਪਲੀਜ਼ ਭੈਣੋ, ਇੱਕੋ ਹੀ ਗੱਲ ਨੂੰ ਲੈ ਕੇ ਨਾ ਬੈਠੋ ਅਤੇ ਉਹਨਾਂ ਨੂੰ ਤੁਸੀਂ ਇਹ ਨਾ ਮੰਨੋ ਕਿ ਛੱਡ ਕੇ ਚਲੇ ਗਏ। ਉਹ ਤੁਹਾਡੀ ਤਾਕਤ ਬਣਨਗੇ। ਤੁਸੀਂ ਹਿੰਮਤ ਤਾਂ ਕਰੋ, ਤੁਸੀਂ ਹੌਸਲਾ ਤਾਂ ਰੱਖੋ, ਉਹ ਤੁਹਾਡੀ ਤਾਕਤ ਬਣਨਗੇ। ਠੀਕ ਹੈ ਜੀ। ਸੋ ਤੁਸੀਂ ਆਪਣੇ ਆਪ ਨੂੰ ਸੰਭਾਲਣਾ ਹੈ, ਲੋਕਾਂ ਨੇ ਤੁਹਾਨੂੰ ਨਹੀਂ ਸੰਭਾਲਣਾ, ਲੋਕਾਂ ਨੇ ਤੁਹਾਨੂੰ ਡੇਗਣਾ ਹੈ। ਔਰ ਮੈਨੂੰ ਨਾ ਇੱਕ ਭੈਣ ਦਾ ਇੱਕ ਦਿਨ, ਉਹ ਵੀ ਦੱਸ ਦਿੰਦੀ ਹਾਂ, ਮੈਸੇਜ ਆਇਆ, ਕਹਿੰਦੇ ਵੀ ਮੈਂ ਡਿੱਗ ਪਈ, ਮੇਰੇ ਲੱਗੀ ਸੱਟ, ਮੇਰੀਆਂ ਸਹੇਲੀਆਂ ਜਿਵੇਂ ਚਲੋ ਗਲੀ ਗੁਆਂਢ ਦੀਆਂ ਹਨਾ, ਉਹ ਲੇਡੀਜ਼ ਆਈਆਂ, ਕਹਿੰਦੇ ਮੇਰੀ ਖਬਰ ਲੈਣ ਆਈਆਂ, ਉਹਨਾਂ ਨੇ ਮੈਨੂੰ ਮੈਸੇਜ ਪਾਏ WhatsApp 'ਤੇ, ਕਹਿੰਦੇ ਮੈਂ ਕੀ ਕਰਾਂ, ਜਦੋਂ ਦੀਆਂ ਉਹ ਆ ਕੇ ਗਈਆਂ ਨੇ ਮੈਂ ਉੱਠ ਹੀ ਨਹੀਂ ਪਾ ਰਹੀ, ਮੈਂ ਤਾਂ ਡਿਪਰੈਸ਼ਨ ਵਰਗੀ ਹੋਈ ਪਈ ਹਾਂ। ਉਹਨਾਂ ਨੇ ਮੇਰੇ ਕੋਲ ਆ ਕੇ ਇੰਨੀਆਂ ਢਹਿੰਦੀਆਂ ਗੱਲਾਂ ਕੀਤੀਆਂ, ਲੈ ਦੇਖ ਲਾ ਤੂੰ ਇਕੱਲੀ ਰਹਿੰਦੀ ਆ ਅਤੇ ਬਹੁਤ ਔਖਾ ਹੈ, ਤੂੰ ਮੁੰਡਾ ਵਿਆਹ ਲਾ, ਤੂੰ ਫਲਾਨਾ। ਲੋਕ ਤਾਂ ਜੀ ਆਪ ਸਲਾਹਾਂ ਦਿੰਦੇ ਨੇ ਫਰੀ ਦੀਆਂ। ਮੁੰਡਾ ਵਿਆਹੁਣਾ, ਕੁੜੀ ਵਿਆਹੁਣੀ ਆ, ਇਹ ਤੁਸੀਂ ਦੇਖਣਾ ਵੀ ਤੁਸੀਂ ਕਦੋਂ ਵਿਆਹੁਣਾ, ਕੀ ਕਰਨਾ, ਹੈ ਨਾ। ਇਹਦੇ 'ਚ ਲੋਕਾਂ ਨੇ ਫੈਸਲੇ ਨਹੀਂ ਦੇਣੇ ਹੁੰਦੇ। ਪਰ ਪਤਾ ਨਹੀਂ ਆਪਣੇ ਲੋਕਾਂ ਨੂੰ ਕੀ ਹੈ ਕਿ ਉਹਨਾਂ ਨੂੰ ਪਤਾ ਨਹੀਂ ਕਿੰਨੀ ਕੁ ਸਾਡੀ ਚਿੰਤਾ, ਉਹਨਾਂ ਨੂੰ ਚਿੰਤਾ ਨਹੀਂ ਹੈਗੀ ਸਾਡੀ, ਉਹ ਤੁਹਾਨੂੰ ਡੇਗਣਾ ਚਾਹੁੰਦੇ ਨੇ। ਤੁਸੀਂ ਇਹ ਨਾ ਸੋਚੋ ਕਿ ਉਹ ਤੁਹਾਡੀ ਚਿੰਤਾ ਕਰ ਰਹੇ ਨੇ ਤਾਂ ਕਰਕੇ, ਚਿੰਤਾ ਨਹੀਂ ਕਰ ਰਹੇ, ਤੁਹਾਡੀ ਹੈਲਪ ਨਹੀਂ ਕਰ ਰਹੇ, ਉਹ ਸਿਰਫ ਤੁਹਾਡੀ ਚਿੰਤਾ ਵਧਾ ਰਹੇ ਨੇ। ਅਤੇ ਫਿਰ ਮੈਂ ਉਹਨਾਂ ਨੂੰ ਕਹਿੰਦੇ ਜੀ ਮੈਨੂੰ ਤਾਂ ਲੈਸਨ ਲਾਓ ਵੀ ਮੈਂ ਕਿਵੇਂ ਉੱਠਾਂ, ਅੱਜ ਤਾਂ ਮੈਂ ਉੱਠ ਹੀ ਨਹੀਂ ਪਾ ਰਹੀ, ਤੁਹਾਡੀਆਂ ਵੀਡੀਓਜ਼ ਦੇਖਦੀ ਹਾਂ ਹੁਣ ਮੈਂ। ਮੈਂ ਕਿਹਾ ਵੀ ਹੁਣ ਦੇਖੋ ਗੱਲ ਇਹ ਹੈ ਵੀ ਅਗਲਾ ਆਇਆ, ਉਹਨੇ ਆਪਦੀਆਂ ਸਲਾਹਾਂ ਦਿੱਤੀਆਂ, ਉਹਨਾਂ ਨੇ ਤੁਹਾਨੂੰ ਡਿਪਰੈਸ ਕੀਤਾ, ਉਹਨਾਂ ਨੇ ਤੁਹਾਨੂੰ ਡਿੱਗਣ ਦੀ ਹੋਰ ਵੀ ਜ਼ਿਆਦਾ ਕੋਸ਼ਿਸ਼ ਕੀਤੀ। ਹੁਣ ਜੇ ਤੁਸੀਂ ਉਹਨਾਂ ਦੀਆਂ ਸਾਰੀਆਂ ਗੱਲਾਂ ਨੂੰ ਐਕਸੈਪਟ ਕਰ ਰਹੇ ਹੋ, ਮੰਨ ਰਹੇ ਹੋ, ਤੇ ਫਿਰ ਤਾਂ ਤੁਹਾਡੀ ਗਲਤੀ ਹੈ। ਉਹ ਤਾਂ ਅਗਲੇ ਦਾ ਕੰਮ ਸੀਗਾ, ਅਗਲਾ ਆਪਦਾ ਕੰਮ ਕਰਕੇ ਤੁਰ ਗਿਆ ਤੇ ਤੁਸੀਂ ਉਹਨੂੰ ਸਾਰੀਆਂ ਗੱਲਾਂ ਨੂੰ ਮੰਨ ਲਿਆ ਤੇ ਤੁਸੀਂ ਮੰਜਾ ਮੱਲ ਲਿਆ, ਤੇ ਤੁਸੀਂ ਉਹਨਾਂ ਦੀਆਂ ਗੱਲਾਂ ਨੂੰ ਉੱਪਰ ਦੀ ਲੰਘਾਈ ਜਾਓ। ਠੀਕ ਹੈ ਜੀ। ਮੈਂ ਤਾਂ ਹਮੇਸ਼ਾ ਹੀ ਕਹਿੰਦੀ ਹੁੰਦੀ ਹਾਂ ਵੀ ਜੋ ਕਰਨਾ ਉਹ ਵਾਹਿਗੁਰੂ ਨੇ ਕਰਨਾ, ਜੋ ਟਾਈਮ ਮਿਥਿਆ ਉਹ ਵਾਹਿਗੁਰੂ ਨੇ ਮਿਥਿਆ, ਇਹ ਸਾਡੇ ਹੱਥ 'ਚ ਕੁਛ ਨਹੀਂ ਹੈਗਾ। ਜੋ ਕਰੂਗਾ ਸਾਨੂੰ ਮਨਜ਼ੂਰ ਹੈ, ਜੋ ਕਰੂਗਾ ਬਹੁਤ ਅੱਛਾ ਕਰੂਗਾ। ਠੀਕ ਹੈ ਜੀ। ਤੇ ਇੰਨੀਆਂ ਇੱਕ ਦੋ ਗੱਲਾਂ ਕਰੋਗੇ, ਅਗਲਾ ਆਪੇ ਚੁੱਪ ਕਰ ਜਾਂਦਾ। ਤੇ ਫਿਰ ਉਹ ਕਹਿੰਦੇ ਵੀ ਹੁਣ ਮੈਂ ਥੋੜ੍ਹਾ ਠੀਕ ਹੋ ਗਈ, ਹੁਣ ਮੈਂ ਰਿਲੈਕਸ ਹੋ ਗਈ, ਮੈਂ ਬਸ ਕੱਢਤਾ ਉਹਨਾਂ ਦੀਆਂ ਗੱਲਾਂ ਨੂੰ। ਮੈਂ ਕਿਹਾ ਤੁਸੀਂ ਉਹਨਾਂ ਦੀਆਂ ਗੱਲਾਂ ਨੂੰ ਝੋਲੀ 'ਚ ਪਾ ਲਿਆ ਸਾਰੀਆਂ ਨੂੰ ਵੀ ਲਿਆਓ ਸਿੱਟੋ ਮੇਰੇ ਕੋਲੇ, ਮੈਂ ਬੈਠੀ ਹਾਂ ਤੁਹਾਡੀਆਂ ਗੱਲਾਂ ਐਕਸੈਪਟ ਕਰਨ ਵਾਸਤੇ, ਤੁਹਾਡੀਆਂ ਸਲਾਹਾਂ ਐਕਸੈਪਟ ਕਰਨ ਵਾਸਤੇ। ਉਹ ਤੁਹਾਡੇ ਜ਼ਖਮਾਂ 'ਤੇ ਮੱਲਮ ਨਹੀਂ ਸੀ ਲਾਉਣ ਆਈਆਂ, ਤੁਹਾਡੇ ਜ਼ਖਮਾਂ 'ਤੇ ਨਮਕ ਛਿੜਕਣ ਆਈਆਂ ਸੀਗੀਆਂ, ਉਹ ਛਿੜਕ ਕੇ ਚਲੀਆਂ ਗਈਆਂ ਤੇ ਹੁਣ ਤੁਸੀਂ ਭੁਗਤੀ ਜਾ ਰਹੇ ਹੋ। ਤੇ ਉਸ ਤੋਂ ਬਾਅਦ ਕਹਿੰਦੇ ਜੀ ਬਸ ਹੁਣ ਮੈਂ ਦਿਮਾਗ 'ਚੋਂ ਕੱਢਦੀ ਹਾਂ, ਮੈਂ ਆਪਦੇ ਆਪ ਨੂੰ ਸੈੱਟ ਕਰਦੀ ਹਾਂ, ਕੌਣ ਨੇ ਉਹ ਮੈਨੂੰ ਸਲਾਹਾਂ ਦੇਣ ਵਾਲੀਆਂ, ਮੈਂ ਨਹੀਂ ਕਿਸੇ ਦੀ ਸਲਾਹ ਸਲੂਹ ਲੈਂਦੀ ਹੈਗੀ, ਜੋ ਕਰਨਾ ਉਹ ਵਾਹਿਗੁਰੂ ਨੇ ਕਰਨਾ। ਸੋ ਭੈਣੋ ਹੁਣ ਮੇਰਾ ਹੋ ਗਿਆ ਟਾਈਮ ਤੇ ਮੈਨੂੰ ਜਾਣ ਦਿਓ, ਦਿਓ ਮੈਨੂੰ ਇਜਾਜ਼ਤ, ਤੇ ਤੁਸੀਂ ਮੰਜਿਆਂ ਤੋਂ ਉੱਠੋ ਤੇ ਆਪਣੇ ਆਪਣੇ ਕੰਮ ਸ਼ੁਰੂ ਕਰੋ। ਠੀਕ ਹੈ ਜੀ। ਆਪਣੀਆਂ ਜ਼ਿੰਮੇਵਾਰੀਆਂ ਨਿਭਾਓ, ਆਪਣੇ ਬੱਚਿਆਂ ਨੂੰ ਸਾਂਭੋ, ਬੱਚਿਆਂ ਨਾਲ ਖੁਸ਼ ਰਹੋ, ਇੰਜੋਏ ਕਰੋ ਲਾਈਫ ਨੂੰ ਜੋ ਵੀ ਰਹਿੰਦੀ ਹੈ। ਇਹ ਲਾਈਫ ਦਾ ਕੋਈ ਭਰੋਸਾ ਨਹੀਂ ਹੈ, ਇਹ ਨਹੀਂ ਕਦੋਂ, ਇਹ ਇੱਕ ਹਵਾ ਹੈ ਸਾਨੂੰ ਇੱਕ ਲਈ ਫਿਰਦੀ ਹੈ ਜਿਹੜੀ, ਪਤਾ ਨਹੀਂ ਇਹ ਹਵਾ ਨੇ ਕਦੋਂ ਨਿਕਲ ਜਾਣਾ ਤੇ ਅਸੀਂ ਢਹਿ ਢੇਰੀ ਹੋ ਜਾਣਾ। ਸੋ ਜਿੰਨਾ ਕੁ ਵਕਤ ਹੈਗਾ ਸਾਰਿਆਂ ਕੋਲੇ, ਜਿੰਨਾ ਜਿੰਨਾ ਕੁ ਪਰਮਾਤਮਾ ਨੇ ਦੇ ਕੇ ਭੇਜਿਆ, ਉਹ ਆਪਾਂ ਨੂੰ ਪਤਾ ਨਹੀਂ ਕਿੰਨਾ ਦੇ ਕੇ ਭੇਜਿਆ, ਜਿੰਨਾ ਕੁ ਵੀ ਦੇ ਕੇ ਭੇਜਿਆ ਤੇ ਉਹ ਵਕਤ ਨੂੰ ਤੁਸੀਂ ਵਧੀਆ ਤਰੀਕੇ ਨਾਲ ਗੁਜ਼ਾਰੋ। ਤੁਹਾਨੂੰ ਮੇਰੇ ਦੰਦ ਆ ਜਿਹੜੇ ਸ਼ਾਇਦ ਯੈਲੋ ਯੈਲੋ ਲੱਗ ਰਹੇ ਹੋਣਗੇ, ਕਿਉਂਕਿ ਇਹ ਬਿਲਕੁਲ ਹੀ ਨਕਲੀ, ਬਿਲਕੁਲ ਹੀ ਨਕਲੀ ਨੇ, ਤੇ ਇਸ ਕਰਕੇ ਇਹਨਾਂ ਦਾ ਕਲਰ ਵੀ ਆ ਜਿਹੜਾ ਉਹ ਚੇਂਜ ਹੋ ਗਿਆ।
ਬਸ ਇੱਕ ਦੋ ਦਿਨ ਦੀ ਗੱਲ ਹੈਗੀ ਆ, ਆਪਾਂ ਬਹੁਤ ਵਧੀਆ ਜਿਹੜੇ ਦੰਦ ਆ ਉਹ ਲਵਾ ਲੈਣੇ ਨੇ, ਠੀਕ ਹੈ ਜੀ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਕੋਈ ਹੋਰ ਵਧੀਆ ਜਿਹੀ ਵੀਡੀਓ ਲੈ ਕੇ, ਵਧੀਆ ਜਿਹੇ ਵਿਚਾਰ ਲੈ ਕੇ। ਤੇ ਤੁਸੀਂ ਮੇਰੇ ਵਿਚਾਰਾਂ ਤੇ, ਮੇਰੀਆਂ ਗੱਲਾਂ ਤੇ ਜ਼ਰੂਰ ਅਮਲ ਕਰਿਓ, ਠੀਕ ਹੈ। ਆਲੇ ਦੁਆਲੇ ਦੀਆਂ ਗੱਲਾਂ ਨੂੰ ਇਗਨੋਰ ਕਰ ਦਿਓ, ਇੱਧਰਲੇ ਕੰਨ 'ਚ ਪਾਇਆ ਕਰੋ, ਦੂਜੇ ਕੰਨ 'ਚੋਂ ਕੱਢ ਦਿਆ ਕਰੋ, ਠੀਕ ਹੈ ਜੀ। ਵੀ ਮੈਨੂੰ ਨਹੀਂ ਪਰਵਾਹ, ਬਸ ਇੱਕ ਗੱਲ ਦਿਮਾਗ 'ਚ ਬਿਠਾ ਲਓ, ਮੈਨੂੰ ਨਹੀਂ ਪਰਵਾਹ ਕਿਸੇ ਦੀ। ਤੁਸੀਂ ਆਪਣੀ ਲਾਈਫ ਵਧੀਆ ਤਰੀਕੇ ਨਾਲ ਜੀਓ, ਆਪਣੇ ਬੱਚਿਆਂ ਨਾਲ ਖੁਸ਼ ਰਹੋ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।